ਹੁਣ ਅਸੀਂ ਲੌਂਗ ਆਈਲੈਂਡ ਦੇ ਵਿੱਚ ਆ ਗਏ ਜੀ ਤੇ ਚੈਰੀ ਲੇਨ ਦੇ ਉੱਤੇ, ਤੇ ਤੁਹਾਨੂੰ ਲੌਂਗ ਆਈਲੈਂਡ ਦੇ ਗੁਰੂ ਘਰ ਜਿਹੜਾ ਉੱਥੇ ਲੈ ਕੇ ਚੱਲਦੇ ਆ। ਸੋ ਬੜੀ ਸ਼ਾਰਟ ਜਿਹੀ ਵੀਡੀਓ ਹੋਊਗੀ, ਪਰ ਇਸ ਸ਼ਾਰਟ ਵੀਡੀਓ ਦੇ ਵਿੱਚ ਤੁਹਾਨੂੰ ਲਗਭਗ ਨਿਊਯਾਰਕ ਦੇ ਆਲੇ ਦੁਆਲੇ ਜਿੰਨੇ ਵੀ ਗੁਰੂ ਘਰ ਨੇ ਨਿਊਯਾਰਕ ਜਿਹੜਾ ਸਟੇਟ ਆ ਉਹਦੇ ਵਿੱਚ। ਤੇ ਆਹ ਦੇਖੋ, ਹੁਣ ਚੈਰੀ ਤੇ ਆ ਗਏ ਆ। ਸੋ ਉਹ ਨਿਸ਼ਾਨ ਸਾਹਿਬ ਤੁਸੀਂ ਦੇਖ ਲਿਆ ਜੀ, ਤੇ ਆਪਾਂ ਗੱਡੀ ਇੱਥੇ ਕਰਤੀ ਪਾਰਕ। ਤੇ ਸੋ ਗੁਰੂ ਘਰ ਹੈ ਜੀ ਇਹ ਚੈਰੀ ਤੇ ਲੌਂਗ ਆਈਲੈਂਡ ਦੇ ਵਿੱਚ, ਤੇ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸੋ ਇੱਥੇ ਮੇਨ ਐਂਟਰੈਂਸ ਆ ਇੱਧਰੋਂ, ਤੇ ਇੱਥੇ ਪਾਰਕਿੰਗ ਆ, ਤੇ ਇੱਥੇ ਹੀ ਇਹ ਖੁੱਲ੍ਹੀ ਪਾਰਕਿੰਗ ਆ ਜਿਹੜੀ ਆ ਚੀਜ਼ ਆ। ਸੋ
ਇਹ ਨਵਾਂ ਹੀ ਓਪਨ ਹੋਇਆ।
ਨਵਾਂ ਹੋਇਆ, ਅੱਛਾ।
ਬਾਹਰ ਮੇਰਾ।
ਸੋ ਤੁਸੀਂ ਦੇਖੋ ਕਿੰਨੇ ਸੋਹਣੇ ਇਹ ਗੁਰੂ ਘਰ ਬਣੇ ਹੋਏ ਨੇ। ਐਤਵਾਰ ਦਾ ਦਿਨ ਹੈ ਤੇ ਸਾਰੇ ਗੁਰੂ ਘਰਾਂ ਦੇ ਵਿੱਚ ਪਾਠ ਚੱਲ ਰਿਹਾ।
ਨਾਨਕ ਰਹਿਆ ਸਰਬ ਸਮਾਏ। ਭਗਤ ਵਛਲ ਸਦਾ ਕਿਰਪਾਲ। ਸਰਬ ਘਟਾ ਘਟ ਪ੍ਰਿਤਪਾਲ। ਭਗਤ ਜਨਾਂ ਕੇ ਪ੍ਰਾਨ ਆਧਾਰ। ਭਗਤ ਭਾਇ ਲਾਵੇ ਮਨ ਹੀਤ। ਨਾਨਕ ਤੁਮਰੀ ਸ਼ਰਨ ਪੁਰਖ ਭਗਵਾਨ। ਏਕ ਨਿਮਖ ਹਰਿ ਕੇ ਗੁਣ ਗਾਏ। ਹਰਿ ਕੇ ਨਾਮ ਕੀ ਕਥਾ ਮਨ ਭਾਈ। ਰਸਨਾ ਜਪਤੇ ਹਰਿ ਨੀਤ। ਹਿਰਦੇ ਬਸੈ ਪੂਰਨ ਗੁਰਮੰਤ। ਸਰਬ ਸੁਖ।
ਸੋ ਸਾਰਾ ਬੱਚਿਆਂ ਨੂੰ ਸਕੈਚਿਸ ਦੇ ਜ਼ਰੀਏ ਵੀ ਜਿਹੜਾ ਹੈ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ।
ਜਬ ਆਕਾਰੇ ਕਛ ਨ ਦਿਸ ਕੇਤਾ।
ਬੱਚਿਆਂ ਨੇ ਬਹੁਤ ਸੋਹਣੇ ਸਕੈਚਿਸ ਬਣਾਏ ਹੋਏ ਨੇ। ਤੇ ਇੱਥੇ ਵੀ ਗੁਰੂ ਕਾ ਲੰਗਰ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ।
ਜਬ ਆਪਨ ਆਪ ਆਪ ਪਾਰਬ੍ਰਹਮ। ਆਪਨ ਖੇਲ ਆਪ ਵਰਤੀਜਾ। ਜਬ ਹੋਵਤ
ਫਿਰ ਜਿਹੜਾ ਹੈ ਲੰਗਰ ਦੇ ਵਿੱਚ ਪਕੌੜੇ ਬ੍ਰੇਕਫਾਸਟ ਦੇ ਤੌਰ ਦੇ ਉੱਤੇ ਸਮਝ ਲਓ ਲੰਗਰ ਜਿਹੜਾ ਮਿਲਦਾ।
ਅਬਿਨਾਸੀ ਸੁਖ।
ਆਪਣੇ ਆਸਣ। ਜਬ ਪੂਰਨ ਕਰਤਾ ਪ੍ਰਭ ਸੋਏ। ਜਬ ਅਵਗਤ ਅਗੋਚਰ ਪ੍ਰਭ ਏਕਾ। ਜਬ ਨਾਨਕ।
ਇਹ ਤੁਹਾਨੂੰ ਦਰਸ਼ਨ ਕਰਾਏ ਜੀ ਗੁਰੂ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਹੁਣ ਚਾਲੇ ਪਾਉਣੇ ਜੀ ਅਗਲੇ ਪਾਸੇ ਨੂੰ। ਸੋ ਇਸ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੱਕ ਬੜੀ ਇੰਪੋਰਟੈਂਟ ਵੀਡੀਓ ਹੈ, ਇੱਕ ਡਾਕੂਮੈਂਟੇਸ਼ਨ ਹੈ। ਸੋ ਅਗਲੇ ਗੁਰੂ ਘਰ ਵੱਲ ਚਾਲੇ ਪਾਉਣੇ ਜੀ। ਤੇ ਤੁਹਾਨੂੰ ਇਸੇ ਤਰ੍ਹਾਂ ਹੀ ਜਿਹੜਾ ਕਿਹਾ ਸੀਗਾ ਕਿ ਗੁਰੂ ਘਰਾਂ ਦੇ ਅੱਡੋ ਅੱਡ ਦਰਸ਼ਨ ਕਰਾਉਣੇ ਆ। ਤੇ ਪਹਿਲਾਂ ਤਾਂ ਹਰੇਵਾਈ ਦੇਖੋ ਜੀ, ਕੁਈਨਜ਼ ਦੇ ਵਿੱਚ ਆ, ਕੁਈਨਜ਼ ਵਿਲੇਜ ਦੇ ਵਿੱਚ। ਤੇ ਅਸੀਂ ਹੁਣ ਤੁਹਾਡੇ ਦਰਸ਼ਨ ਕਰਾਵਾਂਗੇ ਗੁਰਦੁਆਰਾ ਸੰਤ ਸਾਗਰ ਸਿੱਖ ਪ੍ਰੇਅਰ ਸੈਂਟਰ। ਤੇ ਇੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰੂ ਘਰ ਦੇ ਵਿੱਚ। ਤੇ ਗੱਡੀ ਅਸੀਂ ਪਾਰਕ ਕਰ ਲਈਏ ਤੇ ਗੱਡੀ ਪਾਰਕ ਕਰਕੇ ਜੀ ਫਿਰ ਅਸੀਂ ਅੱਗੇ ਚੱਲਾਂਗੇ। ਤੇ ਬਾਈ ਲਖਵਿੰਦਰ ਸਿੰਘ ਚੀਮਾ ਹੋਰੀ ਮੈਨੂੰ ਦੂਜੇ ਗੁਰੂ ਘਰ ਲੈ ਆਏ ਜੀ ਇੱਥੇ। ਤੇ ਅਸੀਂ ਹੁਣ ਇਸ ਵਕਤ ਜਿਹੜਾ ਨਿਊਯਾਰਕ ਦੇ ਗੁਰਦੁਆਰਿਆਂ ਦੀ ਜਿਹੜੀ ਹੈ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਸੋ ਹੁਣ ਗੁਰਦੁਆਰਾ ਸੰਤ ਸਾਗਰ ਜਿਹੜਾ ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ। ਸੋ ਬੜਾ ਸਭ ਤੋਂ ਸੋਹਣੀ ਚੀਜ਼ ਜਿਹੜੀ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ ਕਿ ਹਰੇਵਾਈ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ। ਤੇ ਸੋ ਸਤਿ
ਹਰ ਕਿਰਪਾ ਜਿਸ ਆਪ ਬਚਾਇਆ, ਨਾਨਕ ਗੁਰਮੁਖ ਹਰਿ ਸਿਮਰਨ ਤਿਨ। ਦੀਨ ਦਰਦ ਦੁਖ ਭੰਜਨ, ਘਟ ਘਟ ਨਾਥ। ਸ਼ਰਨ ਤੁਮਾਰੀ ਆਇਓ, ਨਾਨਕ ਕੇ।
ਪ੍ਰਭ ਸਾਥ। ਅਸ਼ਟਪਦੀ।
ਜਹ ਮਾਤ ਪਿਤਾ ਸੁਤ ਮੀਤ ਨ ਭਾਈ।
ਮਨ ਮੁਆ ਨਾਮ ਤੇਰੇ ਸੰਗ ਸਹਾਈ।
ਜਹ ਮਹਾ ਭਿਆਨ ਦੂਤ ਜਮ ਦਲੈ।
ਤੈ ਕੇਵਲ ਨਾਮ ਸੰਗ ਤੇਰੇ ਚੱਲੈ।
ਜਹ ਮੁਸ਼ਕਲ ਹੋਵੇ ਅਤ ਭਾਰੀ।
ਹਰ ਕੋ ਨਾਮ ਖਿਨ ਮਾਹਿ ਉਧਾਰੀ।
ਅਣਪਣ ਚੰਨ ਤਰਤ ਨਹੀਂ ਤਰੈ।
ਹਰ ਕੋ ਨਾਮ ਕੋਟ ਪਾਪ ਪਰਹਰੈ।
ਗੁਰਮੁਖ ਨਾਮ ਜਪੋ ਮਨ ਮੇਰੇ, ਲਾਖ ਰੋਰੀ ਬੰਧਨ ਪਰੈ।
ਨਾਨਕ ਹਰ ਕਾ ਨਾਮ ਜਪਤ ਨਿਸਤਰੈ।
ਅਨਕ ਮਾਰਗ ਤਿਖ ਨ ਬੁਝਾਵੈ।
ਹਰ ਕਾ ਨਾਮ ਜਪਤ ਆਵੈ।
ਜਿਹ ਮਾਰਗ ਜਾਤ ਅਕੇਲਾ।
ਤੈ ਹਰ ਨਾਮ ਸੰਗ ਹੋਤ ਸੁਹੇਲਾ।
ਐਸਾ ਨਾਮਣ ਸਦਾ ਧਿਆਈਐ।
ਨਾਨਕ ਗੁਰਮੁਖ ਪਰਮ ਗਤ ਪਾਈਐ।
ਛੂਟਤ ਨਹੀਂ ਕੋਟ ਲਖ ਬਾਹੀ।
ਨਾਮ ਜਪਤ ਤੈ ਪਾਰ ਪਰਾਹੀ।
ਅਨਕ ਬਿਗੰਜੇ ਸੰਧਾਰੈ।
ਹਰਿ ਕਾ ਨਾਮ ਤਤਕਾਲ ਉਧਾਰੈ।
ਖਾਲਸਾ ਜੀ ਸੇਵਾ ਕਰ ਰਹੇ ਨੇ ਜੀ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਸੇਵਾ ਕਰ ਰਹੇ ਹੋ ਫਿਰ ਜੀ, ਨਾਲ ਨਾਲ ਬਰਤਨ ਸਜਾਏ ਜਾ ਰਹੇ ਨੇ ਤੇ ਸੰਗਤ ਆਪਣਾ ਆਪਣਾ ਜਿਹੜਾ ਲੈ ਲੈਂਦੀ ਆ ਤੇ ਆਪਣੀ ਲੋੜ ਮੁਤਾਬਕ ਜਿਹੜਾ ਇੱਥੇ ਲੰਗਰ ਜਿਹੜਾ ਜੀ ਚੱਲਦਾ। ਇੱਧਰ ਸੇਵਾ ਕੀਤੀ ਜਾ ਰਹੀ ਆ ਬਰਤਨਾਂ ਦੀ ਤੇ ਸੰਗਤਾਂ ਪ੍ਰਸ਼ਾਦੇ ਛਕ ਰਹੀਆਂ ਨੇ ਆਪਣੇ ਆਪ ਲੋੜ ਮੁਤਾਬਕ, ਜਿਹਨੇ ਜਿੰਨਾ ਜਿੰਨਾ। ਛੋਲੇ ਭਟੂਰੇ, ਠੀਕ ਹੈ ਜੀ, ਦਾਲ, ਕੜ੍ਹੀ, ਚੌਲ। ਹਾਂ। ਸੋ ਤੁਹਾਨੂੰ ਇਸ ਵਕਤ ਅਸੀਂ ਜਿਹੜੇ ਦਰਸ਼ਨ ਕਰਾਏ ਨੇ ਜੀ ਗੁਰਦੁਆਰਾ ਸੰਤ ਸਾਗਰ ਦੇ, ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ। ਤੁਸੀਂ ਦੇਖੋਗੇ ਹੋਰ ਗੁਰੂ ਘਰਾਂ ਦੇ ਜਿਹੜੇ ਆ ਤੁਹਾਨੂੰ ਦਰਸ਼ਨ ਕਰਾਵਾਂਗੇ। ਮੇਰੇ ਨਾਲ ਬਾਈ ਜੀ ਲਖਵਿੰਦਰ ਸਿੰਘ ਚੀਮਾ, ਬੱਬੂ ਬਾਈ ਜੀ ਇਹ ਸੇਵਾ ਨਿਭਾ ਰਹੇ ਅੱਜ ਤੇ ਸਾਰਿਆਂ ਨੂੰ। ਹੁਣ ਇਹ ਬੈਡਰੌਕ ਐਵੀਨਿਊ ਦੇ ਉੱਤੇ, ਬ੍ਰੈਡਰੌਕ ਐਵੀਨਿਊ, ਬ੍ਰੈਡਕ ਐਵੀਨਿਊ, ਸੋ ਅੱਡੋ ਅੱਡ ਪ੍ਰੋਨਾਂਸੀਏਸ਼ਨ ਦਾ ਹੁੰਦਾ ਜੀ। 243 ਸਟਰੀਟ ਤੇ ਗੁਰੂ ਘਰ ਹੈ ਜੀ। ਤੇ ਸੋ ਚੱਲਦੇ ਹਾਂ ਜੀ ਹੁਣ ਅਗਲੇ ਗੁਰੂ ਘਰ।
ਕਿੱਥੇ ਬੰਦਾ ਲਈ ਫਿਰੇ।
ਸੋ ਚੱਲਦੇ ਹਾਂ ਜੀ ਅੱਗੇ ਨੂੰ ਤੇ ਨਿਊਯਾਰਕ ਦੀਆਂ ਜਿਹੜੀਆਂ ਗਲੀਆਂ ਨੇ ਉਹਦੇ ਵਿੱਚ ਦੀ, ਸੜਕਾਂ ਦੇ ਵਿੱਚ ਦੀ ਤੇ ਅਗਲੇ ਗੁਰੂ ਘਰ ਵੱਲ।